ਨੈਕਸਟ 24 ਪੰਜਾਬ نیوز ਚੈਨਲ ਦੇ ਦਿੱਤੇ ਦਰਸ਼ਕਾਂ ਨੂੰ ਪਿਆਰ ਪਿਆ ਸੱਜੇ ਕਲ 99 ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੁੜ ਕਰੋ ਤਾਂ ਜੋ ਸਾਡੀ ਹਰ ਦਿਨ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੋੜ ਤੱਕ ਪਹੁੰਚ ਰਹਿਣ ਪੰਜਾਬ ਦੇ ਵਿੱਚ ਗਰਮੀ ਦਾ ਪਰਕੋਪ ਦਿਨੋਂ ਦਿਨ ਵਧਦਾ ਜਾ ਰਿਹਾ ਹੈ ਮੌਸਮ ਵਿਭਾਗ ਦੁਆਰਾ ਦਿੱਤੀ ਗਈ ਜਾਣਕਾਰੀ ਅਨੁਸਾਰ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦਾ ਸਮਰਾਲਾ ਸ਼ਹਿਰ ਸਭ ਤੋਂ ਗਰਮ ਸ਼ਹਿਰ 46.30 ਡਿਗਰੀ ਦੇ ਪਾਲ ਟੈਂਪਰੇਚਰ ਰਿਕਾਰਡ ਕਰ ਦਿੱਤਾ ਗਿਆ ਹੈ ਅਤੇ ਲੋਕ ਗਰਮੀ ਦੀ ਮਾਰ ਚੜ ਰਹੇ ਹਨ ਜਿਸ ਤਰ੍ਹਾਂ ਤਾਪਮਾਨ ਵਧਦਾ ਜਾ ਰਿਹਾ ਹੈ ਉਸ ਤੋਂ ਲੱਗਦਾ ਹੈ ਕਿ ਤਾਪਮਾਨ ਸੰਮੰਦੀ ਸਾਰੇ ਪੁਰਾਣੇ ਰਿਕਾਰਡ ਟੁੱਟਣ ਵਾਲੇ ਹਨ ਪੰਜਾਬ ਵਿੱਚ ਤਾਪਮਾਨ 46 ਡਿਗਰੀ ਨੂੰ ਪਾਰ ਕਰ ਦਿੱਤਾ ਗਿਆ ਹੈ ਇਸ ਦੇ ਨਾਲ ਹੀ ਹਾਲਾਤ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ ਸਵੇਰੇ ਚ ਰੈਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਆਉਣ ਵਾਲੇ ਦਿਨਾਂ ਵਿੱਚ ਗਰਮੀ ਤੋਂ ਰਾਤ ਮਿਲਣ ਦੀ ਕੋਈ ਵੀ ਉਮੀਦ ਨਹੀਂ ਹੈ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਪੰਜਾਬ ਦੇ ਬਾਕੀ ਸਾਰੇ 19 ਜ਼ਿਲ੍ਹਿਆਂ ਨੂੰ ਆਰੈਂਜ ਅਲਰਟ ਤੇ ਪਾਰ ਕਰ ਦਿੱਤਾ ਗਿਆ ਹੈ ਮੌਸਮ ਵਿਭਾਗ ਦੇ ਅਨੁਸਾਰ 46 ਮਈ ਤੱਕ ਮੌਸਮ ਅਜਿਹਾ ਹੀ ਰਹਿਣ ਵਾਲਾ ਹੈ ਜਿਸ ਦਾ ਮਤਲਬ ਹੈ ਕਿ ਗਰਮੀ ਤੋਂ ਰਾਹਤ ਨਹੀਂ ਮਿਲੇਗੀ ਗਰਮੀ ਤੋਂ ਬਚਣ ਦੇ ਸੰਬੰਧੀ ਵਿਸਮਰਾਲਾ ਦੇ ਸਿਵਲ ਹਸਪਤਾਲ ਦੇ ਐਸ ਐਮਓ ਡਾਕਟਰ ਤਾਰਕ ਜੋਸ਼ੀ ਨਾਲ ਜਲਦਗਲਬਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਵੇਰੇ 12 ਵਜੇ ਤੋਂ ਲੈ ਕੇ ਪਹਿਲਾਂ ਪਹਿਲਾਂ ਜੋ ਜ਼ਰੂਰੀ ਕੰਮ ਹਨ ਉਹ ਕਰ ਦਿੱਤੇ ਜਾਏਗਣ ਅਤੇ 12 ਵਜੇ ਤੋਂ ਬਾਅਦ ਸ਼ਾਮ 5 ਵਜੇ ਤੱਕ ਬਾਹਰ ਨਾ ਨਿਕਲਿਆ ਜਾਵੇ ਕਿਉਂਕਿ ਉਸ ਸਮੇਂ ਤਾਪਮਾਨ ਬਹੁਤ ਜ਼ਿਆਦਾ ਹੁੰਦਾ ਹੈ ਕਾਲੇ ਕੱਪੜਿਆਂ ਦਾ ਪ੍ਰਯੋਗ ਨਾ ਕੀਤਾ ਜਾਵੇ ਵੱਧ ਤੋਂ ਵੱਧ ਤਰਲ ਪਦਾਰਥਾਂ ਦਾ ਸੇਵਨ ਕੀਤਾ ਜਾਵੇ ਲੂ ਤੋਂ ਬਚਣ ਲਈ ਖੁੱਲੇ ਕੱਪੜੇ ਪਾਇਆ ਜਾਣ ਬੱਚਿਆਂ ਅਤੇ ਵਜ਼ੁਰਗਾਂ ਨੂੰ ਘਰ ਵਿੱਚ ਹੀ ਰਹਿਣਾ ਚਾਹੀਦਾ ਹੈ ਅਗਰ ਫਿਰ ਵੀ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਜਲਦ ਹੀ ਜਲਦ ਉਸ ਨੂੰ ਹਸਪਤਾਲ ਵਿੱਚ ਲਿਜਾਇਆ ਜਾਵੇ ਜਾਂ ਫਿਰ ਘਰ ਵਿੱਚ ਠੰਡੇ ਪਾਣੀ ਦੀਆਂ ਪੱਟੀਆਂ ਰੱਖ ਕੇ ਉਸ ਨੂੰ ਬੁਖਾਰ ਨੂੰ ਠੀਕ ਕੀਤਾ ਜਾਵੇ ਪੰਜਾਬ ਸਰਕਾਰ ਨੇ ਵੀ ਵਧੀਆ ਐਲਾਨ ਕੀਤਾ ਹੈ ਕਿ 22 ਮਈ ਤੋਂ 30 ਜੂਨ ਤੱਕ ਸਾਰੇ ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ ਤਾਂ ਜੋ ਬੱਚਿਆਂ ਨੂੰ ਲੂ ਲੱਗਣ ਤੋਂ ਬਚਾਇਆ ਜਾ ਸਕੇ ਡਾਕਟਰ ਸਾਇਬ ਨੇ ਕਿਹਾ ਕਿ ਤਰਲ ਪਦਾਰਥ ਚ ਹੋਰ ਐਸ ਦੇ ਕੋਲ ਜਾਂ ਪ੍ਰਯੋਗ ਕਰਨ ਦਾ ਚਾਹੀਦਾ ਹੈ ਜੋ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਮਿਲਦਾ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਸਮਰਾਲਾ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ ਅਕਸੋਗੀਨਾਮ ਡਾਕਟਰ ਤਾਰਾ ਜੋਸ਼ੀ ਸੀਨੀਅਰ ਮੈਡੀਕਲ ਅਫਸਰ ਐਸ ਡੀ ਐਸ ਸਮਰਾਲਾ ਡਾਕਟਰ ਸਾਹਿਬ ਜਿਵੇਂ ਕਿ ਦੇਖਿਆ ਜਾ ਰਿਹਾ ਹੈ ਅਭੀ ਸਮਰਾਲਾ ਜਿਹੜਾ ਸਭ ਤੋਂ ਗਰਮ ਮੰਨਿਆ ਗਿਆ ਵਾ 46 ਡਿਗਰੀ ਦੇ ਉਪਰੋ ਟੈਂਪਰੇਚਰ ਤੇ ਲੂ ਕੁਫੀ ਜਰਾ ਰਹਿ ਰਹੀ ਹੈ ਇਸ ਤੋਂ ਬਚਾਉਣ ਲਈ ਕੀ ਪ੍ਰਕਾਸ਼ ਰੱਖਿਆ ਗਏ ਬੱਚਿਆਂ ਨੂੰ ਤੇ ਬਿਜੋ ਬਿਲਕੁਲ ਤੁਸੀਂ ਠੀਕ ਦੱਸਿਆ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈਰੀ ਹੈ ਤੇ ਆਪਣਾ ਸਮਰਾਲੇ ਪਿਛਲੇ 2-3 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਸਭ ਤੋਂ ਗਰਮ ਤਾਪਮਾਨ ਇੱਥੇ ਰਿਕਾਰਡ ਕੀਤਾ ਗਿਆ ਤੇ ਇਸ ਕਰਕੇ ਜਾਂਚ ਕਰਕੇ ਕਈ ਲੋਕਾਂ ਨੂੰ ਜ਼ਿਆਦਾ ਇਸ ਚ ਖਤਰਾ ਹੈ ਜਿਹੜੇ ਕਿ ਛੋਟੇ ਬੱਚੇ ਖਾਸ ਕਰਕੇ ਨਵਜੰਮੇ ਬੱਚੇ ਜਾਂ ਕੋਈ ਜ਼ਿਆਦਾ ਬਜ਼ੁਰਗ ਬੰਦੇ ਹੈ ਜਾਂ ਕੋਈ ਜਿਨ੍ਹਾਂ ਨੂੰ ਆਲਰੇਡੀ ਹਾਰਟ ਪੇਸ਼ੈਂਟ ਹੈ ਜਾਂ ਕਿ ਜਿਨ੍ਹਾਂ ਨੂੰ ਕੋਈ ਹੋਰ ਕਿੰਡੀ ਦੀ ਜਾਂ ਹੋਰ ਕੋਈ ਦਿੱਕਤ ਬਿਮਾਰੀ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਮਜ਼ਦੂਰ ਹੈ ਖੇਤੀਬਾੜੀ ਕਰਦੇ ਹੈ ਲੇਬਰਰ ਹੈ ਰਿਕਸ਼ਾ ਚਲਾਉਂਦੇ ਹੈ ਸੜਕ ਦੇ ਉੱਪਰ ਕੰਮ ਕਰਦੇ ਆ ਉਹਨਾਂ ਨੂੰ ਖਤਰਾ ਹੈ ਸੋ ਉਸ ਲਈ ਆਪਾਂ ਨੂੰ ਇਹਨਾਂ ਸਾਰਿਆਂ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਇਹ ਪ੍ਰੀਕਾਸ਼ਨ ਹੈ ਕਿ ਜਦੋਂ ਜ਼ਿਆਦਾ ਸਭ ਤੋਂ ਜ਼ਿਆਦਾ ਤਾਪਮਨ ਹੁੰਦਾ ਹੈ ਖਾਸ ਕਰਕੇ ਦੁਪਹਿਰ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸੋ ਇਸ ਟਾਈਮ ਤੇ ਇਹਨਾਂ ਨੂੰ ਆਪਣੇ ਘਰੋਂ ਨਹੀਂ ਨਿਕਲਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਠੰਡੇ ਰੁੱਖ ਥੱਲੇ ਜਾਂ ਠੰਡੀ ਥਾਂ ਤੇ ਬਹਿ ਕੇ ਟਾਈਮ ਪਾਸ ਕਰਨਾ ਚਾਹੀਦਾ ਕਿਸ ਤਰ੍ਹਾਂ ਕਰ ਰੂ ਪਰਦਾ ਸਾਨੂੰ ਨੂੰ ਕਰਨਾ ਚਾਹੀਦਾ ਹੈ ਕਿਉਂਕਿ ਇਸ ਦੇ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਸਰੀਰ ਦੇ ਵਿੱਚੋਂ ਕੀਮਤੀ ਪਾਣੀ ਅਤੇ ਸੋਡੀਅਮ ਪੋਟਾਸ਼ੀਅਮ ਹੋਰ ਇਲੈਕਟ੍ਰੋਲਾਈਟਸ ਦਾ ਲਾਸ ਹੋ ਜਾਂਦਾ ਹੈ ਸੋ ਇਹਨਾਂ ਨੂੰ ਤਰਲ ਪਦਾਰਥ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ ਨਾਰਮਲ ਪਾਣੀ ਤੋਂ ਇਲਾਵਾ ਇਹ ਆਪਣੇ ਘਰ ਦੇ ਅਵੇਲੇਬਲ ਲੱਸੀ ਹੁੰਦੀ ਉਹ ਪੀ ਸਕਦੇ ਆ ਨਿੰਗੂ ਪਾਣੀ ਇਸ ਤਰ੍ਹਾਂ ਬਣਾ ਕੇ ਪੀ ਸਕਦੇ ਉਹਦੇ ਇਲਾਵਾ ఓਆਰਐਸ ਦਾ ਪੈਕੇਟ ਸਰਕਾਰੀ ਸੰਸਥਾਵਾਂ ਵਿੱਚ ਮਿਲਦਾ ਉਹ ਵੀ ਇਹ ਲੈ ਕੇ ਪੀ ਸਕਦੇ ਛੋਟੇ ਬੱਚੇ ਨੂੰ ਛੋਟੇ ਬੱਚਾ ਨੂੰ ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਛੋਟੇ ਬੱਚਾ ਨੂੰ ਗਰਮੀ ਵਿੱਚ ਨਹੀਂ ਕਰੋ ਬਾਹਰ ਕੱਢਣਾ ਚਾਹੀਦਾ ਖਾਸ ਕਰਕੇ ਜਿਹਨਾਂ ਦੇ ਬੱਚਿਆਂ ਦੀ ਉਮਰ ਪਹਿਲੇ 1 ਮਹੀਨੇ ਤੋਂ ਘੱਟ ਹੈ ਉਹਨਾਂ ਦਾ ਬਿਲਕੁਲ ਹੀ ਇਹ ਗਰਮੀ ਜਿਹੜੀ ਆ ਬਰਦਾਸ਼ਤ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਉਸ ਦੇ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਰਦੇ ਹੋਏ ਉਹਨਾਂ ਨੇ ਸਕੂਲਾਂ ਵਿੱਚ ਛੁੱਟੀਆਂ ਕਰਤੀਆਂ ਕਿਉਂਕਿ ਲੂ ਦਾ ਅਸਰ ਉਹਨਾਂ ਬੱਚਾ ਤੇ ਪੈ ਸਕਦਾ ਸੀ ਅਤੇ ਕਈ ਮਾਪੇ ਦੇ ਕੀਮਤੀ ਬੱਚੇ ਜਿਹੜੇ ਬਿਮਾਰ ਹੋ ਸਰੇ ਇਸ ਕਰਕੇ ਸਾਰੇ ਸਰਕਾਰੀ ادارے ਅਤੇ ਪ੍ਰਾਈਵੇਟ ਸਾਰੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਇਹ ਸੇ ਕੰਮ ਕਰਕੇ ਛੁੱਟੀ ਕੀਤੀ ਇਸ ਮੌਸਮਾ ਲਈ ਇੰਨਾ ਗਰਮ ਕਿਉਂ ਦੇਖਿਆ ਗਿਆ ਹੈ ਕੀ ਕਾਰਨ ਹੈ ਅ ਵੈਸੇ ਤਾਂ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਵਰਲਡ ਵਾਈਡ ਫੀਨੋਮੀਨਾ ਹੈ ਤੇ ਬਾਕੀ ਦੇਸ਼ਾਂ ਵਿੱਚ ਵੀ ਅਤੇ ਭਾਰਤ ਵਿੱਚ ਵੀ ਪਿਛਲੇ ਸਮੇਂ ਤੋਂ ਤਾਪਮਾਨ ਲਗਾਤਾਰ ਵੱਧ ਰਿਹਾ ਹੈ ਸੋ ਖਾਸ ਕਰਕੇ ਜਿੰਨਾ ਏਰੀਆ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਕੋਈ ਨਵਾਂ ਰੋਡ ਨੈਟਵਰਕ ਬੰਦਾ ਹੈ ਤੇ ਉੱਥੇ ਹੀ ਕਈ ਵਾਰੀ ਰੁੱਖ ਕੱਟੇ ਜਾਂਦੇ ਆ ਤੇ ਜਿੰਨੇ ਰੁੱਖ ਕੱਟੇ ਜਾਂਦੇ ਆ ਉਹਨੇ ਰੁੱਖ ਨਹੀਂ ਲੱਗਦੇ ਸੋ ਇਸ ਕਰਕੇ ਓਪਨ ਏਰੀਆ ਹੋਣ ਕਰਕੇ ਅਤੇ এনਵਾਇਰਨਮੈਂਟ ਵਿੱਚ ਦਰਖਤਾਂ ਦੀ ਕਬੀ ਹੋਣ ਕਰਕੇ ਜਿਹੜਾ ਜਿਆਦਾ ਤਾਪਮਾਨ ਦੇਖਿਆ ਜਾ ਰਿਹਾ ਤੇ ਕੀ ਕਰਨਾ ਚਾਹੀਦਾ ਜਿਹੜੇ ਲੋਕ ਮਜ਼ਦੂਰ ਆਮੋਲ ਕੰਮ ਕਰਦੇ ਲੇਬਰ ਕਰਦੇ ਆ ਤੇ ਉਹਨਾਂ ਦਾ ਕੰਮ ਇਹ ਰੋਜ਼ਗਾਰ ਇਸ ਚੀਜ਼ ਤੇ ਚੱਲੋ ਕਿਵੇਂ ਬਚ ਸਕਦਾ ਹੈ ਉਹਨਾਂ ਨੂੰ ਬਚਣ ਦੇ ਲਈ ਇੱਕ ਤਾਂ ਉਹ ਆਪਣਾ ਧੁੱਪ ਵਿੱਚ ਨਾ ਨਿਕਲਣ ਤੇ ਆਪਣਾ ਜਿਹੜਾ ਕੰਮ ਨੂੰ ਟਾਈਮ ਜਿਹੜਾ ਚੇਂਜ ਕਰ ਲੈਣ ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦੇ ਵਿੱਚ ਕੰਮ ਕਰ ਲੈਣ ਤੇ ਜਿਹੜਾ ਜਿਸ ਟਾਈਮ ਪੂਰਾ ਧੁੱਪ ਦਾ ਪ੍ਰਕੋਪ ਹੈ ਉਸ ਟਾਈਮ ਉਹ ਆਪਣੇ ਆਪ ਨੂੰ ਨਾ ਨਿਕਲਣ ਦੂਸਰੀ ਗੱਲ ਹੈ ਕਿ ਖੁੱਲੇ ਕੱਪੜੇ ਪਾਣ ਤਾਂ ਕਪੜੇ ਨਾ ਪਾਣ ਤੇ ਜਿਹੜੇ ਬਲੈਕ ਕਲਰ ਦੇ ਕਪੜੇ ਆ ਕਾਲੇ ਰੰਗ ਦੇ ਕਪੜੇ ਉਹ ਨਾ ਪਾਣ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਲਾ ਰੰਗ ਜਿਹੜਾ ਧੁੱਪ ਨੂੰ ਆਪਣੇ ਵੱਲ ਖਿੱਚਦਾ ਤੇ ਉਸ ਟਾਈਮ ਜਦੋਂ ਕੋਈ ਕੰਮ ਨਹੀਂ ਆ ਉਹ ਆਪਣੇ ਕਿਸੇ ਰੁੱਖ ਥੱਲੇ ਜਿੱਥੇ ਪਾਣੀ ਹੋਵੇ ਰੁੱਖ ਹੋਵੇ ਉਹਦੇ ਤਿੱੱਚੇ ਬਹਿ ਸਕਦੇ ਆ ਜਾਂ ਕਿਸੇ ਠੰਡੀ ਜਗ੍ਹਾ ਤੇ ਬਹਿ ਸਕਦੇ ਆ ਅਤੇ ਜੇ ਕੰਮ ਕਰਨਾ ਪਈ ਤਾਂ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਜਿਹੜੇ ਤੁਹਾਨੂੰ ਤਰਲਪਾਦਾ ਦੱਸ ਉਹਨਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਅਤੇ ਫੈਕਟਰੀਆਂ ਵਿੱਚ ਵੀ ਇਸ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਆ ਕਿ ਜਦੋਂ ਖਰਾਬ ਮਨ ਵੱਜ ਜਾਂਦਾ ਉਹਨਾਂ ਨੂੰ ਉੱਥੇ ਛੁੱਟੀ ਕਰ ਦਿੱਤੀ ਜਾਂਦੀ ਇਹ ਸਾਰੇ ਚੀਜ਼ਾਂ ਕਾਨੂੰਨਨ ਰੂਪ ਵਿੱਚ ਹੀ ਹੈਗੀਆਂ ਤੇ ਬੰਦੇ ਨੂੰ ਆਪਣੀ ਸਿਹਤ ਲਈ ਵੀ ਜ਼ਰੂਰੀ ਹੈ ਕਿ ਆਪ ਮੇਰੇ ਨੂੰ ਗਰਮੀ ਤੋਂ ਲੂ ਤੋਂ ਬਚਾ ਕੇ ਰੱਖੇ ਜੇ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਹਸਪਤਾਲ ਵੱਲੋਂ ਕੀ ਕੀ ਇਲਾਜ ਕੀਤਾ ਜਾਂਦਾ ਹੈ ਇਸ ਵਾਰੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਹੈ ਲੂ ਤੋਂ ਬਚਣ ਲਈ ਸਾਰੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਨੂੰ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਮਿਲੀਆਂ ਕਿ ਤੁਸੀਂ ਆਪਣੇ ਹਸਪਤਾਲਾਂ ਵਿੱਚ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਨਾ ਹੈ ਤਾਂ ਅਸੀਂ ਉਹਦੇ ਵਿੱਚ ਆਲਰੇਡੀ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਆ স্পেশাল ਬੈੱਡ ਅਸੀਂ ਬਣਾਇਆ ਉਹਦੇ ਵਿੱਚ ਇਹੋ ਜਿਹੇ ਮਰੀਜ਼ਾਂ ਲਈ ਜਿਨ੍ਹਾਂ ਨੂੰ ਲੂ ਲੱਗੇਗੀ ਜਿਹੜਾ ਨੂੰ ਹੀਟ ਸਟ੍ਰੋਕ ਜਾਂ ਹੋਏਗਾ ਤਾਂ ਉਹਨਾਂ ਨੂੰ ਅਸੀਂ স্পেশাল ਬੈੱਡ ਬਣਾਇਆ ਉਹਦੇ ਵਿੱਚ ਅਸੀਂ ਉਹਨਾਂ ਨੂੰ ਜੇ ਮਰੀਜ਼ ਆਏਗਾ ਤਾਂ ਉਹਨਾਂ ਨੂੰ ਅਸੀਂ ਪ੍ਰੋਟੋਕਾਲ ਮੌਕ ਟ੍ਰੀਟਲ ਵਗੈਰਾ ਸਾਰਾ ਕੁਝ ਕੀਤਾ ਉਹਨਾਂ ਦਾ ਕਿਵੇਂ ਟ੍ਰੀਟਮੈਂਟ ਕਰਨਾ ਫਰਸਟ ਏਡ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਲੂ ਲੱਗ ਜਾਂਦੀ ਹੈ ਤੇ ਤੁਹਾਡੇ ਘਰ 'ਚ ਤੁਹਾਡੇ ਨੇੜੇ-ਤੇੜੇ ਤਾਂ ਉਸ ਨੂੰ ਤੁਸੀਂ ਫਟਾਫਟ ਇਹੋ ਜਿਹੇ ਹਾਲਾਤ ਵਿੱਚ ਆ ਆ ਬਨੇ ਉਹਨੂੰ ਪਾਣੀ ਦੀ ਪੱਟੀ ਕਰਕੇ ਉਸ ਨੂੰ ਨੋਰਮਲ ਪਾਣੀ ਦੀ ਪੱਟੀ ਕਰਕੇ ਨੇੜੇ ਦੇ ਸਿਹਤ ਸਸਤਾ ਵਿੱਚ ਲੈ ਕੇ ਜਾਣਾ ਇਹ ਗੱਲ ਮੈਂ ਹੋਰ ਕਹਿ ਨਹੀਂ ਚਾਹੁੰਦਾ ਕਿ ਕਈ ਵਾਰੀ ਕਬੱਡੀ ਦੇ ਜਾਂ ਹੋਰ ਟੂਰਨਾਮੈਂਟ ਗਰਮੀ 'ਚ ਕਰਾਏ ਜਾ ਰਹੇ ਆ ਤਾਂ ਇਹ ਵੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਜਿਹੜੀਆਂ ਵੀ ਸਸਤਾਵਾਂ ਵੀ ਜਿਹੜੇ ਤੁਸੀਂ ਟੂਰਨਾਮੈਂਟ ਕਰਾਉਣੇ ਆ ਉਹ ਉਹਦਾ ਤਾਪਮਾਨ ਜਦੋਂ ਵਧਿਆ ਹੋਵੇ ਉਸ ਟਾਈਮ ਤੇ ਤੁਸੀਂ ਕੋਈ ਟੂਰਨਾਮੈਂਟ ਨਾ ਰੱਖੋ ਟੂਰਨਾਮੈਂਟ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰੇ ਸਵੇਰ ਤੜਕੇ ਰੱਖੋ ਤਾਂ ਕਿ ਮਤਲਬ ਕਿ ਜਿਹੜੇ ਐਥਲੀਟਸ ਹੁੰਦੇ ਆ ਉਹ ਕਈ ਵਾਰੀ ਉਸ ਟਾਈਮ 에ਨਰਜੀ ਆਰਟੀਕਲੀ ਉਪ ਵਿੱਚ ਭੱਜ ਲੈਂਦੇ ਦੌੜ ਲੈਂਦੇ ਆ ਪਰ ਉਹ ਵੀ ਇਕੁਅਲੀ ਇਸ ਚੀਜ਼ ਦੇ ਵਿੱਚ ਵਿਕਟਮ ਹੋ ਸਕਦੇ ORS ਦਾ ਜਿਹੜਾ ਘੋਲ ਆ ਜਿਹੜਾ ਪੈਕੇਟ ਆ ਉਹ ਆਪਣੇ ਕੋਲੋਂ ਕਿਸਰਤ ਹੋਗਾ ORS ਹਾਂਜੀ ਇਹਦੇ ਵਿੱਚ ORS ਦਾ ਘੋਲ ਜਿਹੜਾ ਆਪਣੇ ਕੋਲ ਅਵੇਲੇਬਲ ਹੁੰਦਾ ਉਹ 1 ਲੀਟਰ ਪਾਣੀ 'ਚ ਘੋਲ ਕੇ ਜਾਂਦਾ ਸਾਰੀਆਂ ਸਰਕਾਰੀ ਸਹਿਸਤਾਵਾਂ 'ਚ ਬਣਾਉਂਦਾ ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਇਸ ਵਾਰੀ ਇਲੈਕਸ਼ਨ 1 ਜੂਨ ਨੂੰ ਹੋ ਰਹੀ ਹੈ ਤੇ ਜਿਵੇਂ ਆਪਾਂ ਨੇ ਸਾਰੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ ਪਰ ਵਿਸ਼ੇ ਉੱਤੇ ਤੌਰ ਤੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤੇ ਪ੍ਰਸ਼ਾਸਨ ਨੇ ਇੱਕ ਪ੍ਰਬੰਧ ਕੀਤਾ ਹੈ ਕਿ ਹਰ ਮੱਦਲਕ ਪੂਲਿੰਗ ਬੂਥ ਵਿੱਚ ਸਪੈਸ਼ਲ ਟੀਮਾਂ ਲਾਈਆਂ ਗਈਆਂ ਤੇ ਜੇ ਕੋਈ ਕਿਸੇ ਬੰਦੇ ਨੂੰ ਕੋਈ ਲੂ ਲੱਗਣ ਦੀ ਕੋਸ਼ਿਸ਼ ਕਰਦਾ ਹੋਵੇ ਉਹਨੂੰ ਉੱਥੇ ਉੱਥੇ ਹੀ ਮੁੱਢਲਾ ਇਲਾਜ ਕੀਤਾ ਜਾਊਗਾ। ਪਾਸ ਵਿੱਚ ਕੀ ਕਹਿਣਾ ਚਾਹੁੰਦੇ ਆਂ ਆਮ ਲੋਕਾਂ ਨੂੰ? ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਨੂੰ ਆਪਣੇ এনवायरमेंट ਪ੍ਰਤੀ ਆਪਣੇ ਵਾਤਾਵਰਣ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਤੇ ਜਿਹੜੀ ਹੁਣ ਅਨਪ੍ਰੈਸੀਡੈਂਟਡ ਐਨੀ ਹੀਟ ਵੇਵ ਚੱਲਦੀ ਆ ਉਹਦੇ ਵਿੱਚ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਰੱਖਣਾ ਆਪਣੇ ਛੋਟੇ ਬੱਚਾ ਨੂੰ 부ਜ਼ੁਰਗਾਂ ਨੂੰ ਬਿਮਾਰੀ ਜਿਹਨਾਂ ਨੂੰ ਆਲਰੇਡੀ ਹੈ ਉਹਨਾਂ ਨੂੰ ਸਭ ਨੂੰ ਬਚਾ ਕੇ ਰੱਖਣਾ ਹੈ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ ਆਪਣੇ ਕੰਮਾਂ ਨੂੰ ਆਪਣੇ ਤਾਪਮਨ ਦੇ ਅਕੋਰਡਿੰਗਲੀ ਉਦੋਂ ਹੀ ਘਰੋਂ ਨਿਕਲਣਾ ਜਦੋਂ ਤਾਪਮਨ ਘਟਿਆ ਹੋਵੇ ਅਤੇ ਤਲਬਦਾਰ ਰਸਦਾਰ ਜਿਹੜੇ ਮੈਂ ਦੱਸਿਆ ਘਰੇ ਯੂਜ਼ ਕਰਨਾ ਹੈ